ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਵਾਲੇ ਪਰੌਂਠੇ। ਬੱਚੇ ਕਹਿੰਦੇ ਮਾਸੀ ਅੱਜ ਆਲੂ ਵਾਲੇ ਪਰੌਂਠੇ ਤੂੰ ਬਣਾ ਕੇ ਖਵਾਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਮੈਂ ਬਣਾ ਕੇ ਖਵਾ ਦਿੰਦੀ ਹਾਂ। ਚਾਟ ਤੇ ਲਾ ਰਹੇ ਸੀ, ਮਾਸੀ ਤੂੰ ਪਰੌਂਠੇ ਬਹੁਤ ਸਵਾਦ ਬਣਾਉਂਦੀ ਆ, ਬਹੁਤ ਸਵਾਦ ਬਣਾਉਂਦੀ ਆ। ਉਹ ਤਾਂ ਤੁਹਾਨੂੰ ਪਤਾ ਹੀ ਜੀ ਬਣਾਉਣੇ ਤਾਂ ਨੂਣ ਮਿਰਚ ਨੂੰ ਤਾਂ ਬੱਚੇ ਤਾਂ ਜਾਣ ਕੇ ਕਹਿ ਰਹੇ ਸੀਗੇ ਵੀ ਚਲ ਮਾਸੀ ਨੂੰ ਕਹੀਏ। ਮੈਂ ਕਿਹਾ ਕੋਈ ਗੱਲ ਨਹੀਂ, ਬਣਾ ਦਿੰਦੇ ਹਾਂ। ਕਹਿੰਦੇ ਸ਼ਾਮ ਨੂੰ ਸਾਨੂੰ ਪੈਟੀਆਂ ਮਾਸੀ ਖਵਾਈ ਬਣਾ ਕੇ। ਤੇ ਇਸ ਕਰਕੇ ਜੀ ਆਪਾਂ ਆਲੂ ਪਹਿਲਾਂ ਹੀ ਵੱਧ ਬਣਾ ਲਏ ਸੀ, ਉਬਾਲ ਲਏ ਸੀਗੇ ਤੇ ਸ਼ਾਮ ਨੂੰ ਚਲੋ ਆਪਾਂ ਇਹਨਾਂ ਨੂੰ ਪੈਟੀਆਂ ਵਗੈਰਾ ਬਣਾ ਦਾਂਗੇ ਜੀ।
ਮੰਮੀ ਆਲੇ ਫੋਨ 'ਚ ਕੈਮਰੇ 'ਚ ਸਹੀ ਸੋਹਣੀ ਬਣਦੀ ਆ।
ਹਾਂਜੀ, ਆਪਾਂ ਬਣਾ ਰਹੇ ਹਾਂ ਜੀ ਆਲੂ ਵਾਲੇ ਪਰੌਂਠੇ। ਅੱਜ ਦੇਖ ਲਓ ਜੀ ਇਹ ਕਿੰਨਾ ਲੇਟ ਉੱਠੇ ਆ। ਇਹਨਾਂ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਨਾ ਆਪਾਂ ਆਲੂ ਉਬਾਲ ਲਏ ਸੀਗੇ, ਸਮਾਨ ਵਗੈਰਾ ਇਕੱਠਾ ਕਰ ਲਿਆ ਸੀਗਾ। ਤੇ ਦੇਖ ਲਓ ਦਸ ਵਜੇ ਉੱਠੇ ਆ ਜੀ। ਰਾਤ ਸੁੱਤੇ ਪੁੱਛ ਲਓ ਇਹਨਾਂ ਨੂੰ ਕਿੰਨੇ ਵਜੇ, ਢਾਈ ਵਜੇ,
ਤਿੰਨ ਵਜੇ।
ਢਾਈ ਤਿੰਨ ਵਜੇ, ਦੋ ਵਜੇ ਤਾਂ ਜੀ ਅਲਾਰਮ ਵੱਜਿਆ ਭੈਣ ਦੇ ਫੋਨ ਦਾ। ਮੈਂ ਉਹਨੂੰ ਜਦੋਂ ਉਠਾਇਆ ਤਾਂ ਦੇਖਿਆ ਰਸੋਈ 'ਚ ਬੈਠੀਆਂ ਸੀ ਜੀ, ਬਣਾ ਰਹੀਆਂ ਸੀ ਮਕਰੂਨੀ, ਪਤਾ ਨੀ ਕੀ ਬਣਾਇਆ ਇਹਨਾਂ ਨੇ, ਉਹ ਖਾਧਾ, ਫਿਰ ਸੁੱਤੀਆਂ।
ਆਪ ਤੁਸੀਂ ਮੰਮਾ ਜੀ ਨਾਲ ਹੀ ਸੀ।
ਹੈਂ? ਉਹ ਤਾਂ ਫਿਰ ਮੈਂ ਜਦੋਂ ਉੱਠੀ ਆ ਮੈਨੂੰ ਫਿਰ ਪਤਾ ਲੱਗਿਆ।
ਤੁਸੀਂ ਵੀ ਨਾਲ।
ਮੇਰੀ ਵੀ ਆ ਰਹੀ ਵਿੱਚ ਕਲੀਨ
ਮੂੰਹ ਨਹੀਂ ਆ ਰਿਹਾ, ਪਰੌਂਠੇ ਦੀ ਆ ਰਹੀ ਆ।
ਤੇ ਬਸ ਪਰੌਂਠੇ ਦੀ ਬਣਾਈ ਜਾਊਂਗੀ,
ਬਸ।
ਥੋੜੇ ਪਿੱਛੇ ਨੂੰ ਹੋ ਕੇ ਬਣਾ ਵੀ ਬਸ। ਉੱਠਣ ਤੋਂ ਪਹਿਲਾਂ ਉਹਨਾਂ ਦੁੱਧ ਨੂੰ ਉਬਾਲੀ ਵੀ ਦੇ ਲਈ ਹੈ ਨਾ, ਆਟਾ ਵਗੈਰਾ ਗੁੰਨ ਲਿਆ, ਬਾਪੂ ਨੂੰ ਰੋਟੀ ਵੀ ਖਵਾਤੀ ਜੀ ਇਹਨਾਂ ਨੇ ਤੇ ਬਾਕੀਆਂ ਨੇ ਖਾ ਲਈ। ਆ ਗੁਰਲੀਨ ਤੇ ਜੀ ਪ੍ਰੀਤ ਇਹ ਹੁਣ ਉੱਠੀਆਂ ਨੇ ਜੀ। ਬਸ ਇਹਨਾਂ ਨੂੰ ਅੱਜ ਦੇ ਸੀਗਾ, ਹੁਣ ਕੱਲ ਤੋਂ ਇਹਨਾਂ ਨੂੰ ਟਾਈਮ ਨਾਲ ਕਹਿ ਦਿਆ ਕਰਨਾ ਸੋਨੂੰ ਟਾਈਮ ਨਾਲ ਉੱਠੋ, ਪਤਾ ਕੀ ਫਿਰ ਆਪਾਂ ਹੋਰ ਵੀ ਕੰਮ ਕਰਨੇ ਹੁੰਦੇ ਆ ਨਾ, ਨਹੀਂ ਤਾਂ ਬਸ ਸਾਰੀ ਦਿਹਾੜੀ ਇਹਦੇ 'ਚ ਹੀ ਲੰਘ ਜਾਂਦੀ ਜੀ ਖਾਣ ਪੀਣ 'ਚ ਹੀ।
ਪੈਸੇ ਦਿਓ।
ਪੈਸੇ ਕਾਹਦੇ ਵਾਸਤੇ ਚਾਹੀਦੇ ਤੈਨੂੰ?
ਪ੍ਰੀਤੀ ਨੇ ਫਰੋਕ ਬਣਾਈ ਸੀ, ਉਹ ਬਣਵਾਉਣੀ ਆ।
ਤੈਨੂੰ ਨਾ ਹੁਣ ਆਹ ਪੈਂਟਾਂ ਸ਼ਰਟਾਂ ਹੀ ਆਹ ਦਾ ਨਹੀਂ ਹੁੰਦਾ, ਸਿੰਪਲ ਸੂਟ ਹੀ ਸਮਾ ਕੇ ਦਿਆ ਕਰਨੀ।
ਤੇ ਫਿਰ ਉਹ ਫਰੋਕ ਸੂਟ ਤਾਂ ਸਮਾ ਲੈਂਦੇ ਹੁਣ।
ਬਸ ਉਹ ਦੇਖਾਂਗੇ ਹੁਣ, ਬਸ ਹੁਣ ਲੈ ਕੇ ਨੀ ਦੇਣੇ ਜੀ, ਮੁੜ ਕੇ ਪਾਉਂਦੀ ਨਹੀਂ ਕਰਦੀ ਨਹੀਂ, ਇੰਨੀਆਂ ਮਹਿੰਗੀਆਂ ਮਹਿੰਗੀਆਂ ਫਿਰ ਖਰਾਬ ਹੋ ਜਾਂਦੀਆਂ।
ਹਾਂ ਮੈਂ
ਹੁਣ ਇਹਦੇ ਕੋਲ ਤਿੰਨ ਚਾਰ ਜੀਨਾਂ ਐ ਨਵੀਆਂ ਪਈਆਂ ਨੇ, ਪਾਉਂਦੀਆਂ ਹੀ ਨਹੀਂ ਆ ਕਿ ਮੇਰੇ ਟਾਈਟ ਆ, ਮੇਰੇ ਫਲਾਨਾ, ਮੇਰੇ ਇਹ ਆ, ਮੇਰੇ ਵੋ ਆ ਜੀ। ਉਹੀ ਆ, ਬਸ ਹੁਣ ਇਹਨੂੰ ਸਿੰਪਲ ਸੂਟ ਹੀ ਲੈ ਕੇ ਦਿਆ ਕਰਨਾ। ਕਿੱਥੇ ਇੱਕ ਪੈਂਟ ਆਉਂਦੀ ਆ, ਉਹਨੇ 'ਚ ਸੂਟ ਪੂਰਾ ਬਣ ਜਾਂਦਾ ਜੀ।
ਪੈਂਟ ਥੋੜੀ ਬਣਾਉਣੀ ਹੈ ਮੈंने, ਫਰੋਕ ਤੇ ਉਹ ਪਜਾਮਾ ਬਣਵਾਉਣਾ।
ਮੈਨੂੰ ਪਤਾ ਟੌਪ ਵਗੈਰਾ ਜਿਹਾ ਬਣਵਾਉਣਾ ਵਾ।
ਮੰਮੀ ਦੋ ਸੌ ਦੋ ਸੌ ਦਾ ਕੱਪੜਾ ਲੈ ਆਵਾਂਗੇ ਪ੍ਰੀਤ ਦੀ ਮੈਂ ਜਾ ਕੇ ਦੇ ਕੇ।
ਕੋਈ ਨਾ ਕੋਈ ਨਾ, ਉਹ ਦੀਦੀ ਨੂੰ ਹੀ ਅਸੀਂ ਉਹ ਦੀਦੀ ਨੂੰ ਹੀ ਕਹਿ ਦੇ,
ਪਰ ਕੱਪੜਾ ਵੀ ਦੀਦੀ ਆਪਣੇ ਵੱਲੋਂ ਥੋੜੀ ਲਊ।
ਦੀਦੀ ਆਪਣੇ ਵੱਲੋਂ ਦੇ ਦੂਗੀ। ਕਿਉਂ ਦੀਦੀ? ਦੀਦੀ ਕਹਿੰਦੀ ਮੈਂ ਦੇ ਦੂੰ ਆਪੀ।
ਦੇ ਦੋ। ਚਲੋ ਆਏ ਫਿਰ ਆਪਾਂ ਬਾਜ਼ਾਰ ਚੱਲੀਏ।
ਦੇ ਦੂੰ ਕੋਈ ਨਾ।
ਹੁਣ ਆਪਾਂ ਕੱਪੜਾ ਦੇ ਕੇ ਆਵਾਂਗੇ।
ਦੇਖ ਲਓ ਜੀ, ਹੁਣ ਉੱਠੇ ਆ ਆ ਬਸ ਹੁਣ ਰੋਟੀ ਪਾਣੀ ਖਾਣਗੀਆਂ, ਤਿਆਰ ਹੋਣਗੀਆਂ ਤੇ ਚਲੇ ਜਾਣਗੀਆਂ ਜੀ ਆਪਦਾ। ਸਿਲਾਈ ਤੇ ਜਾਊਗੀ ਜੀ ਪ੍ਰੀਤ, ਪਰ ਹੁਣ ਇਹਨੂੰ ਕੱਲ ਤੋਂ ਕਹਿਤਾ ਜਲਦੀ ਉੱਠਿਆ ਕਰ। ਗੁਰਲੀਨ ਵੀ ਨਾਲ ਕੰਮ ਕਰਾਇਆ ਕਰੂਗੀ।
ਕੱਲ ਤੇ ਜਾਇਆ ਕਰਾਂਗੇ।
ਆ ਅੱਜ ਵੀ ਜਾਵਾਂਗੇ।
ਆ ਛੁੱਟੀ ਮਾਰਨੀ ਆ?
ਜੀ ਨਹੀਂ ਕਰਦਾ।
ਕਿਹੜੀ ਖੁਸ਼ੀ ਛੁੱਟੀ ਮਾਰਨੀ
ਰਿਸ਼ਤੇਦਾਰ ਆ ਜਾਂਦੇ ਨੇ।
ਲੈ, ਰਿਸ਼ਤੇਦਾਰ ਨਾਲ ਜਾ ਰਹੇ ਨੇ।
ਆ? ਰਿਸ਼ਤੇਦਾਰ ਤਾਂ ਪਹਿਲੋਂ ਤਿਆਰ ਹੋਈ ਬੈਠੀ ਆ ਕਿ ਮੈਂ ਵੀ ਜਾਣਾ ਵਾ।
ਰਿਸ਼ਤੇਦਾਰ ਤਾਂ ਮੈਗੀ ਦੇ ਮਾਰੇ ਜਾ ਰਹੇ ਨੇ।
ਹੈਂ? ਮੈਗੀ ਨਹੀਂ, ਮੈਨੂੰ ਸੂਟ ਚਾਹੀਦਾ, ਮੈਂ ਟੌਪ ਪਾਈ।
ਹਾਂਜੀ, ਤੁਸੀਂ ਕੇਸ ਦੱਸਿਓ ਜੀ ਸਾਰੇ ਜਾਣੇ ਵੀ ਏਦਾਂ ਹੀ ਪਰੌਂਠੇ ਬਣਾਉਂਦੇ ਆ ਕਿ ਡਬਲ? ਕਈ ਵਾਰ ਏਦਾਂ ਆਪਾਂ ਨਾ ਰੋਟੀ ਬਣਾ ਕੇ ਪਰੌਂਠੇ ਉੱਪਰ ਪਕਾ ਕੇ ਫੇਰ ਰੋਟੀ ਡਬਲ ਕਰ ਦਿੰਦੇ ਆ। ਵੈਸੇ ਨਾ ਮੈਂ ਪਹਿਲਾਂ ਏਦਾਂ ਹੀ ਬਣਾਉਂਦੀ ਹੁੰਦੀ ਸੀ ਜੀ ਡਬਲ, ਪਰ ਹੁਣ ਮੈਨੂੰ ਨਾ ਆ ਗਏ ਜੀ ਹਿਸਾਬ ਜਿਹਾ ਆ ਗਿਆ। ਪਹਿਲਾਂ ਮੈਨੂੰ ਹਿਸਾਬ ਨਹੀਂ ਸੀਗਾ, ਨਿਕਲ ਜਾਂਦੇ ਸੀਗੇ ਆਲੂ, ਹੁਣ ਨਹੀਂ ਨਿਕਲਦੇ ਜੀ। ਵੈਸੇ ਇਹ ਆਲੂ ਵੀ ਵਧੀਆ ਦੇਖੋ ਜੀ, ਇਹ ਕਈ ਤਾਂ ਲੇਸ ਜੀ ਛੱਡਦੇ ਨੇ, ਬਿਲਕੁਲ ਐਨ ਸੁੱਕੇ ਸੁੱਕੇ ਨੇ, ਇਹ ਵਧੀਆ ਬਣਦੇ ਜੀ। ਲੇਸ ਜੀ ਵਾਲੇ ਨਾ ਥੋੜਾ ਔਖਾ ਕਰਦੇ ਆ, ਉਹ ਫਿਰ ਡਬਲ ਬਣਾਉਣੇ ਪੈਂਦੇ ਆਪਾਂ ਨੂੰ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ। ਘਿਓ ਆਪਾਂ ਜੀ ਥੋੜਾ ਹੀ ਲਾਉਂਦੇ ਹੁੰਦੇ ਆ, ਮੈਨੂੰ ਨਹੀਂ ਨਾ ਵਧੀਆ ਲੱਗਦਾ ਕਿ ਜ਼ਿਆਦਾ ਜੀ, ਬਸ ਥੋੜਾ ਜਿਹਾ ਹੀ ਲਾਵੇ ਜੀ। ਬੱਚਿਆਂ ਨੂੰ ਹੁੰਦਾ ਵੀ ਜ਼ਿਆਦਾ ਲਾਉਣਾ। ਆਪਾਂ ਤਾਂ ਤੇਲ ਸਬਜ਼ੀ 'ਚ ਵੀ ਘੱਟ ਹੀ ਪਾਉਂਦੇ ਆ ਜੀ, ਸਬਜ਼ੀ 'ਚ ਵੀ ਘੱਟ, ਮੈਂ ਤਾਂ ਪਰੌਂਠਿਆਂ ਨੂੰ ਵੀ ਜੀ ਘੱਟ ਹੀ ਲਾਉਂਦੀ ਹੁੰਦੀ ਆ।
ਚੱਲ ਦੀਦੀ, ਹੁਣ ਨਹਾ ਲਈਏ।
ਹਜੇ ਗੁਰਲੀਨ ਕਹੀ ਜਾਂਦੀ ਮੰਮੀ ਲਾ ਦੇ, ਕੰਜੂਸੀ ਕਰਦੀ ਆ। ਮੈਂ ਕਿਹਾ ਕੰਜੂਸੀ ਦੀ ਗੱਲ ਨਹੀਂ ਜੀ, ਕੀ ਆ ਸਾਰੀ ਦਿਹਾੜੀ ਤੇਲ ਤੇਲ ਖਾਈ ਚਲੋ। ਮੇਰਾ ਬਸ।
ਮਟਰ ਪਨੀਰ।
ਪ੍ਰੀਤ, ਆ ਨਵਜੋਤ ਨੂੰ ਪਾ ਦੇ ਪੁੱਤ ਉਧਰ, ਉਹ ਨਵੂ ਨੂੰ ਬਣਾ ਦੇ, ਪਾ ਦੇ ਉਧਰ ਬਣਾ।
ਖਾਂਦੀਆਂ ਖਾਸ ਪਾ ਲਿਆ। ਮੈਨੂੰ ਤਾਂ ਨਹੀਂ ਪਤਾ ਤਾਂ ਲੱਗਿਆ।
ਇੱਕ।
ਆਲੂ ਵਾਲੇ ਪਰੌਂਠੇ ਬਣਾਈ ਜਾਂਦੀ ਹੈ ਮਾਸੀ ਤੇ ਆਲੂ ਮਾਸੀ ਨੇ ਪਹਿਲਾਂ ਵੱਧ ਹੀ ਵਾਲ ਲਏ ਸੀ। ਸ਼ਾਮ ਨੂੰ ਮਾਸੀ ਬਣਾ ਕੇ ਦਊ ਸਾਨੂੰ ਪੈਟੀਆਂ ਸਾਰੇ ਜਵਾਕਾਂ ਨੂੰ।
ਸਾਰੇ ਨੂੰ ਕੀ ਆਪਾਂ ਨੂੰ ਬਣਾ ਕੇ ਦੇ।
ਸਾਰੇ ਜਵਾਕਾਂ ਨੂੰ ਬਣਾ ਕੇ ਦਊਂਗੇ ਮਾਸੀ, ਹਨਾ?
ਹਾਂ ਹਾਂ, ਤਾਂ ਹੀ ਤਾਂ ਆਲੂ ਵੱਧ ਵਾਲ ਲਏ ਸੀਗੇ ਪਹਿਲਾਂ ਹੀ ਵੀ
ਹਾਏ।
ਹੂੰ।
ਆਪਾਂ ਸ਼ਾਮ ਨੂੰ ਫਿਰ ਬੱਚਿਆਂ ਨੂੰ ਬਣਾ ਦਾਂਗੇ। ਠੰਡਾ ਹੀ ਹੈ ਜੀ ਮੌਸਮ, ਵੈਸੇ ਵੀ ਚਾਹੇ ਠੰਡਾ ਨਾ ਹੋਵੇ ਇਹਨਾਂ ਨੇ ਫਿਰ ਵੀ ਤਾਂ ਤਲਿਆ ਫਲਿਆ ਖਾ ਹੀ ਲੈਣਾ।
ਹੂੰ।
ਕਾਲੀ ਮਿਰਚ ਪਵਾਉਣੀ ਆ ਤਾਂ ਨਵਜੋਤ ਤੂੰ ਵੀ ਪਵਾ ਲਾ ਪੁੱਤ ਦਹੀਂ 'ਚ, ਆ ਵੀਰੇ ਤੋਂ ਪਵਾ ਲਾ ਕੇ।
ਜਵਾਬ ਉਹ ਲੈਸਾਂ ਦਾ ਕਹਿੰਦੇ ਆ, ਤੂੰ ਹੋਰ ਚੱਕ ਲਿਆ ਪਿੱਛੇ ਪਿੱਛੇ।
ਕਿਹਨੂੰ ਚਾਹੀਦੀ ਹੈ ਕਾਲੀ ਮਿਰਚ? ਆ ਪ੍ਰੀਤ, ਉਹਨੂੰ ਪਾਈ, ਨਵਜੋਤ ਨੂੰ ਕਾਲੀ ਮਿਰਚ ਪਵਾ ਲਾ, ਦੀਦੀ ਤੋਂ ਪਵਾ ਲਾ ਪੁੱਤ।
ਲੱਦੀ। ਬਸ ਠੀਕ ਆ।
ਪਾ ਲੈ,
ਆਹ ਚੀਜ਼ ਘੁਮਾਉਣੀ ਆ।
ਜ਼ਿਆਦਾ ਨਾ ਪਾ ਲਈ,
ਥੱਲੇ ਨੀਵੀਂ ਕਰ, ਉੱਡੂਗੀ।
ਨੀਵੇਂ ਕਰਕੇ ਨੀਚੇ ਕਰਕੇ ਪਾ ਪੁੱਤ।
ਹਾਂ।
ਦੀਦੀ ਤੋਂ ਪਵਾ ਲਾ ਜੇ ਤੈਨੂੰ ਨਹੀਂ ਹਿਸਾਬ ਹੈਗਾ। ਪ੍ਰੀਤ, ਤੂੰ ਪਾ ਦੇ ਪੁੱਤ।
ਇੱਕ ਤਾਂ ਡੱਬੀਆਂ ਬਾਹਲੀਆਂ ਮਹਿੰਗੀਆਂ ਲੈ ਕੇ ਆਉਂਦੇ ਨੇ।
ਲੌਂਗ ਲਾਣਾ ਖਾਂਦਾ ਪਿਆ ਆਲੂ ਵਾਲੇ ਪਰੌਂਠੇ, ਦੇਖੋ ਆਹ ਦੇਖ ਲੈ ਲੈ ਮੱਖਣੀ ਨਹੀਂ ਲਈ ਹੋਈ। ਇੱਕ ਦੀ ਸ਼ਾਹੀ ਰੋਟੀ ਇੱਧਰ ਪਾਈ ਪਈ ਆਪ, ਉਹ ਪਤਾ ਨਹੀਂ ਕਿੱਧਰ ਨੂੰ ਗਿਆ ਹੈ, ਉਹ ਪਤਾ ਨਹੀਂ ਕਿੱਧਰ ਨੂੰ ਗਿਆ ਹੈ ਰੋਟੀ ਵਾਲਾ ਪਾ ਕੇ ਆਹ ਸੀ।
ਮੈਨੂੰ ਫੋਨ ਦੇ ਆ ਕੁਆਲਿਟੀ ਦਾ ਦੇਖਣਾ।
ਇੱਕ ਬਲੌਗਰ ਦੇ ਲੋ ਤੇ ਆਹ ਬਲੌਗਰ ਦੇ ਲੋ।
ਹਾਂਜੀ, ਆਪਾਂ ਬੱਚਿਆਂ ਨੂੰ ਰੋਟੀ ਬਣਾ ਕੇ ਖਵਾਤੀ ਆਲੂ ਵਾਲੇ ਪਰੌਂਠੇ, ਤੇ ਹੁਣ ਲੱਗੇ ਜੀ ਆਪਾਂ ਖਾਣ।
ਭੈਣਾਂ ਭੈਣਾਂ ਦੋਨੇ ਰੋਟੀ ਖਾ ਰਹੀਆਂ ਨੇ ਹੁਣ।
ਹਾਂਜੀ, ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਪ੍ਰਸ਼ਾਦੇ ਜੀ।
ਲਾਲ ਮਿਰਚ ਦਾ ਅਚਾਰ, ਦਹੀਂ ਨਾਲ ਵਿੱਚ ਪਰੌਠੇ ਪਲੱਸ ਲੱਸੀ।
ਲਾਲ ਮਿਰਚ ਦਾ ਅਚਾਰ ਜੀ ਦਹੀਂ ਦੇ ਨਾਲ, ਚਿੱਬੜਾਂ ਦੀ ਚਟਣੀ ਆ। ਵੈਸੇ ਮੈਂ ਹੁਣ ਅੱਜ ਖਾਣੀ ਨਹੀਂ, ਮੈਂ ਰਾਤ ਖਾ ਲਈ ਸੀਗੀ।
ਹੂੰ।
ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਨਾ ਕਿ ਬੱਚੇ ਗੁਰਦੁਆਰਾ ਸਾਹਿਬ ਪਾਠ ਸਿੱਖਣ ਜਾਂਦੇ ਆ ਜੀ, ਤੇ ਹੁਣ ਇਹ ਜੀ ਗੁਰਦੁਆਰਾ ਸਾਹਿਬ ਪਾਠ ਸਿੱਖ ਰਹੇ ਨੇ ਜੀ ਦੂਜੇ ਦਿਨ।
ਮੇਰੀ ਮਾਸੀ ਨੂੰ ਫੁੱਲ ਸਪੋਰਟ ਕਰੋ ਜੀ।
ਲੈ ਫੜ ਬਣਾ।
ਸਤਿ ਸ਼੍ਰੀ ਅਕਾਲ।
ਹਾਂਜੀ, ਇੱਕ ਤਾਂ ਇਹਨਾਂ ਦੀ ਨਾ ਸੈਲਫ ਬਹੁਤ ਉੱਚੀ ਹੈ ਜੀ। ਤੇ ਆਪਾਂ ਜੀ ਇੱਧਰ ਧਰ ਰੱਖੀ ਹੈ ਜੀ ਚਾਹ, ਤੇ ਆਪਾਂ ਵੀਡੀਓ ਦੀ ਭੁੱਜ ਰਹੀ ਹੈ ਜੀ ਛੱਲੀ, ਤੇ ਇੱਧਰ ਆਪਾਂ ਚਾਹ ਧਰ
ਛੱਲੀਆਂ ਲੈ ਕੇ ਆਈਆਂ ਤੁਹਾਡੀ ਸਕੂਟਰੀ ਤੇ।
ਥੋੜਾ ਜਿਹਾ ਤਾਂ ਲੱਗੂਗੀ ਲੱਗਦਾ ਮਿੱਟੀ ਚੱਕ ਕੇ ਇੱਧਰ ਐਂ ਕਰ, ਇੱਧਰ ਐਂ ਕਰ, ਇੱਧਰ ਐਂ ਕਰ।
ਰੱਖੀ ਹੈ ਜੀ, ਬਸ ਰਿੱਝਣ ਵਾਲੀ ਹੈ।
ਮੇਰੇ ਮੈਂ ਨਹੀਂ ਕਿਹਾ ਸੀ, ਉਹਨੇ ਕਿਹਾ ਸੀ ਫਿਰ ਮੈਨੂੰ।
ਕੀ ਚੀਜ਼?
ਤੂੰ ਗਿਆ ਸੀ।
ਕੀ ਹੋਇਆ ਹੈ?
ਗਿਆ।
ਮੈਂ ਮੈਂ ਤਾਂ ਨਹੀਂ ਕਿਹਾ ਸੀਗਾ, ਪ੍ਰੀਤ ਨੇ ਕਿਹਾ ਸੀ ਨਾ ਕਰ ਜਾ ਕੇ। ਮੈਂ ਕਿਹਾ ਬਸ ਮਿੱਟੀ ਜੀ ਇੱਧਰ ਉੱਧਰ ਕਰਨੀ ਹੁੰਦੀ ਆ।
ਕੀ ਚੀਜ਼?
ਨਹੀਂ।
ਕੀ ਹੋ ਗਿਆ?
ਪਾਸੇ ਲੁੱਕੀਆਂ ਹੁੰਦਾ।
ਚੱਲ ਜੀ, ਇੱਧਰ ਨਵਜੋਤ ਦੀ ਭੁੰਨੀ ਗਈ ਜੀ ਛੱਲੀ, ਤੇ ਆਪਣੀ ਬਣ ਗਈ ਚਾਹ, ਬਸ ਉਬਾਲੀ ਆਉਣ ਵਾਲੀ ਹੈ ਜੀ। ਤੇ ਆਪਾਂ ਵੀਡੀਓ the we and ਇੱਥੇ ਹੀ ਕਰਦੇ ਹਾਂ ਜੀ।
ਮੈਨੂੰ ਲੱਗਦਾ ਜੀ ਮੰਮਾ ਨੇ ਸੁੰਡ ਵਿੱਚ ਹੀ ਭੁੰਨ ਤੇ ਜੀ।
ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤੱਕ ਲਈ ਸਤਿ ਸ੍ਰੀ ਅਕਾਲ। ਕਰ ਜਾ ਯਾਰ।